ਤੁਸੀਂ ਦੇਖ ਸਕਦੇ ਹੋ ਇੱਕ ਸੌ ਗਿਆਰਾਂ ਕਿਸਾਨ ਹੋਰ ਜਿਹੜੇ ਮਰਨ ਵਰਤ ਤੇ ਬੈਠ ਚੁੱਕੇ ਨੇ। ਕਹਿੰਦੇ ਨੇ ਜਗਜੀਤ ਸਿੰਘ ਡੱਲੇਵਾਲ ਜੀ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਹੀਂ ਕਿ ਤੁਸੀਂ ਨਾ ਬੈਠੋ, ਸਾਰੇ ਪਰਿਵਾਰ ਨੇ ਸਹਿਮਤੀ ਦਿੱਤੀ।
ਨਾ, ਕੋਈ ਰੋਕਾ। ਹਾਂ।
ਕੀ ਹੋਇਆ ਬਾਪੂ ਜੀ, ਭਾਵੁਕ ਹੋ ਰਹੇ ਹੋ ਤੁਸੀਂ?
ਅਸੀਂ ਸਰਕਾਰ
ਅੱਜ ਕਿਸਾਨ ਵੀ ਸੜਕਾਂ ਤੇ ਰੁਲ ਰਿਹਾ, ਜਵਾਨ ਵੀ ਸੜਕਾਂ ਤੇ ਰੁਲ ਰਿਹਾ, ਪਰ ਅਸੀਂ ਕਹਿੰਦੇ ਵੀ ਹੋ ਸਕਦਾ ਉਹਨੂੰ ਕਿਤੇ ਮੱਤ ਆ ਜੇ, ਮੋਦੀ ਦੇ ਕਿਤੇ ਦਿਮਾਗ ਦਾ ਜਿਹੜਾ ਕੀੜਾ ਉਹ ਨਿਕਲ ਜੇ।
ਜੀ
ਅਸੀਂ ਬੜਾ ਸਬਰ ਕੀਤਾ
ਜੀ
ਤੇ ਸਾਡੇ ਸਬਰ ਦਾ ਹੁਣ ਬੰਨ ਟੁੱਟ ਗਿਆ ਕਿ ਡੱਲੇਵਾਲ ਸਾਹਿਬ ਇਹੋ ਜਿਹੇ ਆਗੂ ਸਾਨੂੰ ਲੱਭਣੇ ਨਹੀਂਗੇ।
ਜੀ।
ਪੰਜਾਹ ਪਚਵੰਜਾ ਦਿਨ ਹੋ ਚੱਲੇ ਆ, ਕੋਈ ਕਿਸੇ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ ਆਣ ਕੇ।
ਤੁਸੀਂ ਲਿਖਿਆ ਹੋਇਆ ਜਗਜੀਤ ਸਿੰਘ ਡੱਲੇਵਾਲ ਜੀ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ।
ਬਿਲਕੁਲ ਬਿਲਕੁਲ, ਅਸੀਂ ਇਹੀ ਚਾਹੁੰਦੇ ਆ ਕਿ ਸਾਨੂੰ ਇਹੋ ਜਿਹਾ ਆਗੂ ਮਿਲਣਾ ਨਹੀਂ, ਤੇ ਵਾਹਿਗੁਰੂ ਕਰੇ ਕਿ ਇਹ ਮੰਗਾਂ ਮੋਦੀ ਮੰਨ ਲਏ ਸਾਡੀਆਂ, ਭਾਵੇਂ ਸਾਰਿਆਂ ਦੀਆਂ ਸ਼ਹਾਦਤਾਂ ਹੋ ਜਾਣ।
ਕਹਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਜੀ ਦੀ ਸ਼ਹਾਦਤ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ। ਹਰ ਇੱਕ ਬਜ਼ੁਰਗ ਕੋਲ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਹੱਥ ਦੇ ਵਿੱਚ ਪਰਚਾ ਫੜਿਆ ਹੋਇਆ।
ਨਹੀਂ, ਸਰਕਾਰ ਤਾਂ ਇਹੀ ਕੁਛ ਕਰਦੀ। ਇਹ ਕੋਈ ਬਾਹਰਲੇ ਮੁਲਕ ਤੋਂ ਅਸੀਂ ਆਏ ਨਹੀਂ, ਬਾਹਰਲੇ ਕਿਸੇ ਹੋਰ ਦੇਸ਼ ਤੋਂ ਆਏ ਆ, ਇਸੇ ਦੇਸ਼ ਦੇ ਕਿਸਾਨ ਆ। ਇਹ ਅ, ਕਿਸਾਨ ਢਿੱਡ ਭਰਦਾ ਲੋਕਾਂ ਦਾ, ਤੇ ਸਾਡੇ ਤੇ ਇੰਨੀਆਂ ਫੋਰਸਾਂ ਲਾ ਕੇ, ਪੁਲਿਸ ਲਾ ਕੇ, ਜਿਵੇਂ ਬਾਹਰਲੇ ਜ- ਕੰਟਰੀਆਂ ਨਾਲ ਕਿਤੇ ਲੜਾਈ ਲੱਗੀ ਹੋਵੇ।
ਤੁਹਾਨੂੰ ਕਿਸੇ ਨੇ ਰੋਕਿਆ?
ਨੂੰ ਹੀ ਅਪੀਲ ਕਰਦੇ ਹਾਂ ਵੀ ਸਾਡੇ ਸਬਰ ਦਾ ਇਮਤਿਹਾਨ ਨਾ ਲਵੇ।
ਜੀ।
ਮਤਲਬ ਸਾਨੂੰ ਕਿਸੇ ਵੀ ਕਿਸਮ ਦਾ ਜਿਹੜਾ ਕੋਈ ਉਹਨਾਂ ਨੂੰ ਐਂ ਲੱਗਦਾ ਵੀ ਰੋਕਣ ਦੇ ਬਾਵਜੂਦ ਅਸੀਂ ਦਬਾ ਲਾਂਗੇ ਜਾਂ ਝੁਕਾ ਲਾਂਗੇ। ਇਹ ਪੰਜਾਬ, ਪੰਜਾਬੀ ਕੌਮ, ਸਾਡੀ ਕੌਮ ਹੈ ਜਿਹੜੀ ਚੜ੍ਹਦੀ ਕਲਾ ਵਾਲੀ ਕੌਮ ਆ।
ਛਾਉਣੀ ਵੀ ਜੇ ਦਿੱਤੇ ਸਾਡੇ ਬੱਚੇ ਹੈ, ਉਹ ਮਜਬੂਰ ਹੈ, ਉਹਨੂੰ ਸਰ ਮੋਦੀ ਮਜਬੂਰ ਕਰ ਰਿਹਾ, ਪਰ ਉਹ ਫਿਰ ਵੀ ਆਪਦੇ ਹੌਸਲੇ 'ਚ, ਆਪਦੀ ਸੋਚ ਦੇ ਨਾਲ ਉਹ ਸਾਡੇ ਕਿਸਾਨ ਵੀਰਾਂ ਨੂੰ ਸਮਝਾਉਂਦੇ ਕਿ ਅਸੀਂ ਤੁਹਾਡੇ ਬੱਚੇ ਆ। ਉਹ ਆਏ ਸੀਗੇ, ਸਾਡੇ ਕਿਸਾਨਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਸਾਡੀ ਕੋਈ ਲੜਾਈ ਨਹੀਂ, ਨਾ ਸਾਡੀ ਹਰਿਆਣੇ ਨਾਲ ਲੜਾਈ ਹੈ, ਨਾ ਸਾਡੀ ਪੰਜਾਬ ਨਾਲ ਲੜਾਈ, ਸਾਡੀ ਤਾਂ ਦਿੱਲੀ ਦੇ ਤਖਤ ਨਾਲ ਲੜਾਈ ਹੈ।
ਕੋ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਆ, ਜਿੱਥੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਕਵੰਜਾ ਦਿਨ ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ। ਉਹਨਾਂ ਦੀ ਹੱਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਗਿਆਰਾਂ ਕਿਸਾਨ ਹੋਰ ਜਿਹੜੇ ਮਰਨ ਵਰਤ ਤੇ ਬੈਠ ਚੁੱਕੇ ਨੇ। ਕਹਿੰਦੇ ਨੇ ਜਗਜੀਤ ਸਿੰਘ ਡੱਲੇਵਾਲ ਜੀ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ। ਤੁਸੀਂ ਦੇਖ ਸਕਦੇ ਹੋ ਬਿਲਕੁਲ ਬਾਰਡਰ ਦੇ ਨਜ਼ਦੀਕ ਇੱਕ ਸੌ ਗਿਆਰਾਂ ਕਿਸਾਨ ਡਟੇ ਹੋਏ ਨੇ। ਬਾਪੂ ਹਰਪਾਲ ਸਿੰਘ ਜੀ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਬੈਠੇ ਹੋ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸੋਚ ਕੇ ਤੁਸੀਂ ਵੀ ਹੁਣ ਮਰਨ ਵਰਤ ਤੇ ਬੈਠੇ ਹੋਏ ਹੋ?
ਅਸੀਂ ਬੜਾ ਸਬਰ ਕੀਤਾ
ਜੀ
ਕਿ ਸਾਡੇ ਸਬਰ ਦਾ ਹੁਣ ਬੰਨ ਟੁੱਟ ਗਿਆ ਕਿ ਡੱਲੇ/ਵਾਲ ਸਾਹਿਬ ਇਹੋ ਜਿਹੇ ਆਗੂ ਸਾਨੂੰ ਲੱਭਣੇ ਨਹੀਂਗੇ।
ਜੀ ਹੂੰ ਹੂੰ
ਕਿੰਨੇ ਦਿਨ ਹੋ ਗਏ ਆ, ਪੰਜਾਹ ਪਚਵੰਜਾ ਦਿਨ ਹੋ ਚੱਲੇ ਆ, ਕੋਈ ਕਿਸੇ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ ਆਣ ਕੇ।
ਹੂੰ ਬਿਲਕੁਲ
ਅਸੀਂ ਤੇਰਾਂ ਮਹੀਨੇ ਦਿੱਲੀ ਰਹੇ, ਤੁਸੀਂ ਵੀ ਉੱਥੇ ਸਾਰੀ ਕਵਰਿੰਗ ਕਰਦੇ ਰਹੇ ਤੇ ਬਾਬਾ ਜੀ ਵੀ ਉੱਥੇ ਲੰਗਰ ਅਸੀਂ ਇੱਥੋਂ ਛਕਦੇ ਰਹੇ, ਆਏ ਸੀ ਜਿਹੜੇ ਤੁਹਾਡੇ ਨਾਲ। ਅਸੀਂ ਸਾਡੇ ਸਬਰ ਦਾ ਹੁਣ ਬੰਨ ਟੁੱਟ ਗਿਆ ਕਿ ਅਸੀਂ ਅਸੀਂ ਤੇ ਪੈਦਾ ਹੀ ਤਾਂ ਹੁੰਨੇ ਆ ਕਿ ਸਾਡੀ ਕੌਮ ਜਿਹੜੀ ਆ ਸ਼ਹਾਦਤਾਂ ਭਰੇ ਆ, ਸ਼ਹਾਦਤਾਂ ਦੇਣੀਆਂ ਬਸ ਆਪਣੇ ਹੱਕਾਂ ਖਾਤਰ, ਆਪਣੀ ਆਜ਼ਾਦੀ ਖਾਤਰ। ਕਿੰਨੀਆਂ ਸਾਡੀਆਂ ਕੁਰਬਾਨੀਆਂ ਹੋਈਆਂ ਦੇਸ਼ ਆਜ਼ਾਦ ਕਰਾਉਣ ਵਾਸਤੇ ਵੀ। ਅੱਜ ਵੀ ਅਸੀਂ ਸਾਰੇ ਦੇਸ਼ ਵਾਸਤੇ ਹੱਕ ਮੰਗ ਰਹੇ ਆ, ਨਾ ਕਿ ਇਕੱਲੇ ਪੰਜਾਬ ਲਈ।
ਹੂੰ
ਜਿੰਨੀਆਂ ਸਟੇਟਾਂ ਸਾਡੀਆਂ ਹੈਗੀਆਂ ਦੇਸ਼ ਦੀਆਂ, ਸਾਰਿਆਂ ਵਾਸਤੇ ਹੱਕ ਮੰਗਦੇ ਆ। ਇਹ ਸਾਨੂੰ ਪੰਜਾਬ ਨੂੰ ਤਾਂ ਦਿੰਦੇ ਆ ਹੱਕ ਕਿ ਤੁਸੀਂ ਆਪਣੇ ਲੈ ਲਓ, ਐਮ ਐਸ ਪੀ ਆਹ ਲੈ ਲਓ। ਪਰ
ਪਰ ਭੁੱਖੇ ਰਹਿ ਕੇ ਕੀ ਹੱਲ ਹੋ ਸਕਦਾ ਹੈ? ਕਿਉਂਕਿ ਪਹਿਲਾਂ ਹੀ ਤਾਂ ਬਾਰਡਰਾਂ ਤੇ ਬੈਠੇ ਹੋਏ ਹੋ, ਪਹਿਲਾਂ ਹੀ ਤਾਂ ਸੜਕਾਂ ਤੇ ਬੈਠ ਕੇ ਸੰਘਰਸ਼ ਕਰ ਰਹੇ ਹੋ।
ਇਹ ਜੇ ਸ਼ਹਾਦਤ ਦਾ ਵੇਖੀਏ ਤੇ ਗੁਰੂ ਅਰਜਨ ਦੇਵ ਜੀ ਦਾ ਕੀ ਕਸੂਰ ਸੀ? ਉਹ ਵੀ ਇੱਕ ਧਰਮ ਖਾਤਰ, ਲੋਕਾਂ ਖਾਤਰ ਉਹਨਾਂ ਸ਼ਹਾਦਤ ਦਿੱਤੀ। ਗੁਰੂ ਤੇਗ ਬਹਾਦਰ ਜੀ ਨੇ, ਉਹਨੇ ਵੀ ਚਾਂਦਨੀ ਚੌਂਕ ਇਸ ਹਿੰਦੂ ਨੂੰ ਜੰਜੇਊ ਖਾਤਰ, ਇਹਨਾਂ ਦੇ ਤਿਲਕ ਖਾਤਰ ਉਹਨਾਂ ਨੇ ਬਲੀਦਾਨ ਦਿੱਤਾ। ਅਸੀਂ ਤਾਂ ਸਾਰੇ ਦੇਸ਼ ਵਾਸਤੇ ਹੱਕ ਮੰਗ ਰਹੇ ਹਾਂ, ਨਜਾਇਜ਼ ਮੰਗਾਂ ਨਹੀਂ। ਕਿਉਂਕਿ ਜੋ ਵੀ ਅਸੀਂ ਕਿਸਾਨ ਅਨਾਜ ਪੈਦਾ ਕਰਦਾ, ਹੁਣ ਕਈਆਂ ਸਟੇਟਾਂ 'ਚ ਕਣਕ ਪੈਦਾ ਨਹੀਂ ਹੁੰਦੀ, ਗੇਹੂੰ ਨਹੀਂ ਹੁੰਦਾ, ਉੱਥੇ ਅਸੀਂ ਪੰਜਾਬ ਦੇ ਵਿੱਚੋਂ ਪੈਦਾ ਕਰਕੇ ਅਸੀਂ ਉੱਥੇ ਭੇਜਦੇ ਹਾਂ। ਇਹ ਸਾਰੀਏ ਦੇਸ਼ ਨੂੰ ਅਸੀਂ ਪਾਲਦੇ ਹਾਂ, ਪਰ ਆਪ ਅਸੀਂ ਇੱਥੇ ਸੜਕਾਂ 'ਤੇ ਵੇਖ ਲਓ ਭੁੱਖੇ ਸੁੱਤੇ ਹਾਂ। ਇਹ ਕੋਈ ਸੈਂਟਰ ਸਰਕਾਰ ਵਾਲਾ, ਬੀਜੇਪੀ ਵਾਲਾ ਇਹ ਸਾਡੇ ਨਾਲ ਇੱਥੇ ਕੋਈ ਦੋ ਚਾਰ ਘੰਟੇ ਰਵੇ ਤਾਂ ਸਹੀ। ਰਾਤੀ ਅਸੀਂ ਜਦੋਂ ਆਏ ਹਾਂ ਉਦੋਂ ਟੈਂਟ ਨਹੀਂ ਲੱਗਾ, ਬਾਰਿਸ਼ ਸ਼ੁਰੂ ਹੋ ਗਈ, ਬਹੁਤ ਸਾਰਾ ਇੱਥੇ ਧੂੜ ਧਮੱਕਾ ਇੰਨਾ ਹੋ ਗਿਆ।
ਕੱਲ ਜੀ।
ਕੱਲ ਇਹਨਾਂ ਨੇ ਆ ਨੌਜਵਾਨਾਂ ਮੁੰਡਿਆਂ ਨੇ ਜਿਹੜੇ ਵਲੰਟਰੀ ਆ, ਵਲੰਟੀਅਰ, ਇਹਨਾਂ ਨੇ ਹਨੇਰੇ ਦੇ ਵਿੱਚ ਹੀ ਟੈਂਟ ਲਾਇਆ, ਹਨੇਰੇ ਦੇ ਵਿੱਚ ਤਰਪਾਈਲਾਂ ਪਾਈਆਂ, ਲਾਈਟ ਵੀ ਉਦੋਂ ਕੁਛ ਵੀ ਨਹੀਂ ਇੱਥੇ।
ਲਾਈਟ ਵੀ ਨਹੀਂ ਸੀ। ਜੀ
ਤੇ ਅਸੀਂ ਸਾਨੂੰ ਤਾਂ ਲੱਗਦਾ ਕਿ ਭੁੰਜੇ ਸੌਂ ਜਾਂਗੇ, ਪਰ ਅਸੀਂ ਭੁੰਜੇ ਵੀ ਸੌਂ ਸਕਦੇ ਹਾਂ। ਸਾਨੂੰ ਗੱਦੇ ਨਹੀਂ ਚਾਹੀਦੇ। ਆ ਵੇਖੋ, ਮੈਂ ਇੱਕ ਕੰਬਲ ਪਤਲਾ ਜਿਹਾ ਲਿਆ, ਇਹਦੇ 'ਚ ਹੀ ਭਾਵੇਂ ਰਾਤ ਕੱਢ ਲਾਂ।
ਜੀ
ਸਾਨੂੰ ਉਹ ਠੰਡਾ ਬੁਰਜ ਸਰਹੰਦ ਵਾਲਾ ਉਹ ਯਾਦ ਆਉਂਦਾ ਕਿ ਸਾਨੂੰ ਠੰਡ ਨਹੀਂ ਲੱਗਦੀ।
ਅੱਜ ਕਿਵੇਂ ਲੱਗਾ ਹਜੂਰ ਸਾਹਿਬ ਜਾਣ ਤੋਂ ਪਹਿਲਾਂ ਸੰਗਤ ਖਨੌਰੀ ਬਾਰਡਰ ਤੁਹਾਡੇ ਦਰਸ਼ਨ ਲਈ ਪਹੁੰਚੀ ਹੈ? ਬਾਪੂ ਲਾਭ ਸਿੰਘ ਜੀ ਜਿੱਥੇ ਕਾਰ ਸੇਵਾ ਦੀ ਸੇਵਾ ਕਰਦੇ ਨੇ, ਉੱਥੇ ਕਹਿੰਦੇ ਪਹਿਲਾਂ ਤੁਹਾਡੇ ਯੋਧਿਆਂ ਦੇ ਦਰਸ਼ਨ ਕਰਕੇ ਜਾਣੇ ਨੇ।
ਉਹ ਤੇ ਵੇਖੋ ਸਾਡੇ ਬੜੇ ਸਤਿਕਾਰਯੋਗ ਬਾਬਾ ਜੀ, ਅਸੀਂ ਦਿੱਲੀ ਉਹਨਾਂ ਦੇ ਕੋਲ ਹੀ ਪ੍ਰਸ਼ਾਦਾ ਪਾਣੀ ਛਕਦੇ ਹਾਂ। ਮਤਲਬ ਅਸੀਂ ਤੇ ਉਹਨਾਂ ਦੇ ਦਰਸ਼ਨ ਕਰਨ ਜਾਂਦੇ ਹਾਂ ਤੇ ਅੱਜ ਉਹ ਸਾਡੇ ਦਰਸ਼ਨ, ਅਸੀਂ ਮਤਲਬ ਇੰਨੀ ਮਰਿਆਦਾ ਦੇ ਮਾਲਕ ਨਹੀਂ, ਅੱਜ ਉਹ ਸਾਡੇ ਦਰਸ਼ਨ ਕਰਨ ਆਏ ਆ।
ਦਰਸ਼ਕੋ, ਤੁਸੀਂ ਦੇਖ ਵੀ ਸਕਦੇ ਹੋ ਬੀਬੀਆਂ ਜਿਹੜੀਆਂ ਹਜੂਰ ਸਾਹਿਬ ਜਾਣਾ ਆ, ਉਹ ਸੰਗਤ ਦੇ ਦਰਸ਼ਨ ਕਰ ਰਹੀ ਹੈ, ਖਾਸ ਤੌਰ ਤੇ ਕਿਸਾਨਾਂ ਨੂੰ ਮਿਲ ਕੇ ਦਰਸ਼ਨ ਕਰਕੇ ਫਿਰ ਇੱਥੋਂ ਹਜੂਰ ਸਾਹਿਬ ਨੂੰ ਚਾਲੇ ਪਾਏਗੀ। ਸੋ ਤੁਸੀਂ ਲਿਖਿਆ ਹੋਇਆ ਜਗਜੀਤ ਸਿੰਘ ਡੱਲੇਵਾਲ ਜੀ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ।
ਬਿਲਕੁਲ ਬਿਲਕੁਲ, ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਹੋ ਜਿਹਾ ਆਗੂ ਮਿਲਣਾ ਨਹੀਂ, ਤੇ ਵਾਹਿਗੁਰੂ ਕਰੇ ਕਿ ਇਹ ਮੰਗਾਂ ਮੋਦੀ ਮੰਨ ਲਏ ਸਾਡੀਆਂ, ਭਾਵੇਂ ਸਾਰਿਆਂ ਦੀਆਂ ਸ਼ਹਾਦਤਾਂ ਹੋ ਜਾਣ ਤੇ ਡੱਲੇਵਾਲ ਸਾਹਿਬ ਜਿਹੜੇ ਆ ਉਹ ਬਚ ਜਾਣ। ਅਸੀਂ ਚਾਹੁੰਦੇ ਕਿ ਇਹੋ ਜਿਹੇ ਆਗੂ ਸਾਨੂੰ ਮਿਲਣੇ ਨਹੀਂਗੇ। ਉਹਨਾਂ ਦੀ ਅਸੀਂ ਰਹਿਨੁਮਾਈ ਵਾਸਤੇ ਅਸੀਂ ਆਖਿਆ ਵੀ ਤੁਹਾਡੇ ਅੱਗੋਂ ਅਸੀਂ ਸ਼ਹਾਦਤਾਂ ਦੇਵਾਂਗੇ।
ਜੀ ਬਿਲਕੁਲ, ਹੋਰ ਕਿਸਾਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਕਿ ਹੁਣ ਖਨੌਰੀ ਬਾਰਡਰਾਂ ਤੇ ਬੈਠੇ ਹੋਏ ਨੇ, ਕਹਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਜੀ ਦੀ ਸ਼ਹਾਦਤ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ। ਹਰ ਇੱਕ ਬਜ਼ੁਰਗ ਕੋਲ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਹੱਥ ਦੇ ਵਿੱਚ ਪਰਚਾ ਫੜਿਆ ਹੋਇਆ, ਔਰ ਤੁਸੀਂ ਦੇਖੋ ਨੌਜਵਾਨ ਤੇ ਇੱਥੇ ਬਹੁਤ ਘੱਟ ਦਿਖਣਗੇ, ਬਜ਼ੁਰਗ ਹੀ ਜ਼ਿਆਦਾ ਇੱਥੇ ਮਰਨ ਵਰਤ ਤੇ ਬੈਠੇ ਹੋਏ ਨੇ। ਸਰਦੀ ਦਾ ਟਾਈਮ ਆ, ਠੰਡ ਵੀ ਬਹੁਤ ਹੈ ਔਰ ਉਮਰ ਵੀ ਜ਼ਿਆਦਾ ਹੋ ਚੁੱਕੀ ਹੈ। ਕਈ ਵਾਰ ਤਾਂ ਪ੍ਰੋਬਲਮਾਂ ਇੰਨੀਆਂ ਜ਼ਿਆਦਾ ਆ ਜਾਂਦੀਆਂ, ਜਿਵੇਂ ਆਪਾਂ ਕਹਿੰਦੇ ਆ ਕਿ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਆ, ਪਰ ਫਿਰ ਵੀ ਡਟੇ ਹੋਏ ਨੇ। ਬਾਪੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ,
ਕੀ ਲੋੜ ਪੈ ਗਈ ਬਾਪੂ ਜੀ ਹੁਣ ਮਰਨ ਵਰਤ ਰੱਖਣ ਦੀ?
ਮਰਨ ਵਰਤ ਇਹ ਤੇਰਾਂ ਫਰਵਰੀ ਤੋਂ ਉਰੇ ਆਈ ਆ ਜੀ।
ਜੀ
ਜਿਹੜੀਆਂ ਵੀਹ ਸੌ ਵੀਹ ਦੇ ਵਿੱਚ ਦਿੱਲੀ ਮੰਗਾਂ ਰਹਿ ਗਈਆਂ ਸਾਡੀਆਂ, ਸਰਕਾਰ ਨੇ ਲਿਖਤੀ ਰੂਪ 'ਚ ਉਹ ਸਾਨੂੰ ਦਿੱਤੀਆਂ ਸੀ, ਉਹਦੇ ਸੰਬੰਧ 'ਚ ਅਸੀਂ ਉਰੇ ਆਏ।
ਹੂੰ ਜੀ ਹੂੰ
ਤੇਰਾਂ ਤੋਂ ਲੈ ਕੇ ਸਾਡੀ ਇੱਕੀ ਤੱਕਰ ਸ਼ੁਭਕਰਨ ਦੀ ਸ਼ਹੀਦੀ ਹੋਈ, ਸਾਡੇ ਤੇ ਵਾਰ ਕੀਤੇ ਗਏ, ਬੰਬ ਮਾਰੇ ਗਏ, ਗੋਲੀਆਂ ਮਾਰੀਆਂ ਗਈਆਂ।
ਹੂੰ
ਉਹ ਅਸੀਂ ਲੜਦੇ ਲੜਦੇ ਗਿਆਰਾਂ ਮਹੀਨੇ ਸਾਡੇ ਦਸ ਲੰਘ ਗਏ।
ਹਾਂਜੀ,
ਜਦੋਂ ਸਰਕਾਰ ਨਾ ਕਿਸੇ ਗੱਲ ਤੇ ਆਈ, ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖ ਲਿਆ।
ਹਾਂ, ਬਿਲਕੁਲ, ਇਕਵੰਜਾ ਦਿਨ ਹੋ ਚੁੱਕੇ ਨੇ ਅੱਜ।
ਹਾਂ ਜੀ, ਅੱਜ ਬਵੰਜਾ ਦਿਨ ਹੋ ਗਏ ਜੀ।
ਜੀ
ਤੇ ਉਹ ਮਰਨ ਵਰਤ ਤੇ ਅਸੀਂ ਉਹਨਾਂ ਦੀ ਮਤਲਬ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਅਸੀਂ ਆਪਦੇ ਪ੍ਰਧਾਨ ਤੋਂ ਪਹਿਲਾਂ ਸਾਡੀ ਜਾਨ ਚਲੀ ਜਾਵੇ।
ਜੀ
ਅਸੀਂ ਪਹਿਲਾਂ ਵੀ ਇਹ ਸੋਚਿਆ ਕਈ ਵਾਰੀ ਕਿ ਅਸੀਂ ਆਪਦੇ ਪ੍ਰਧਾਨ ਦੀ ਜਾਨ ਕਿਵੇਂ ਬਚਾਈਏ, ਕਿਵੇਂ ਆਪਾਂ ਕੋਈ ਐਕਸ਼ਨ ਕਰੀਏ। ਤੇ ਇੱਥੇ ਲੋਕਾਂ ਦੀ ਥੱਲੋਂ ਬਾਜ਼ ਆਉਣ ਲੱਗੀ, ਪਿੰਡ ਦੇ ਆਮ ਲੋਕਾਂ ਦੇ ਵਿੱਚ ਜਿਹੜੇ ਮਤਲਬ ਦੁਖੀ ਹੋ ਗਏ ਵੀ ਅਸੀਂ ਆਪਦੀਆਂ ਸ਼ਹੀਦੀਆਂ ਦੇ ਦਾਂਗੇ, ਆਪਦੇ ਆਪ ਖੁਦਕੁਸ਼ੀਆਂ ਕਰ ਦਾਂਗੇ ਜਾਂ ਨਹਿਰਾਂ 'ਚ ਛਾਲਾਂ ਮਾਰਾਂਗੇ ਇਕੱਠੇ ਹੋ ਕੇ, ਜਾਂ ਅੱਗ ਲਾ ਕੇ ਸੜਾਂਗੇ ਜਾਂ ਫਾਹੇ ਲਾਵਾਂਗੇ।
ਹਾਂ ਜੀ ਹਾਂ ਜੀ ਹਾਂ।
ਉਹਦੇ ਸੰਬੰਧ 'ਚ ਮਤਲਬ ਜਥੇਬੰਦੀ ਨੇ ਫੈਸਲਾ ਕਰਿਆ ਵੀ ਇੱਕ ਸੌ ਗਿਆਰਾਂ ਬੰਦੇ ਆਪਾਂ ਨੇ ਮਰਨ ਵਰਤ ਤੇ ਬਿਠਾਣੇ ਨੇ, ਵੀ ਆਪਣੀ ਡੱਲੇਵਾਲ ਸਾਹਿਬ ਤੋਂ ਪਹਿਲਾਂ ਸ਼ਹਾਦਤ ਹੋਵੇ।
ਅਸੀਂ ਦ੍ਰਿੜ ਇਰਾਦੇ ਨਾਲ ਬੈਠੇ ਹਾਂ ਜਿੰਨੇ ਆਏ ਹਾਂ।
ਮੱਥੇ ਦੇ ਉੱਪਰ ਪੱਟੀਆਂ ਰੋਸ਼ ਦੀਆਂ ਬੰਨੀਆਂ ਹੋਈਆਂ, ਹੱਥਾਂ ਦੇ ਵਿੱਚ ਇਹ ਪੰਪਲੇਟ ਫੜੇ ਹੋਏ ਨੇ।
ਇਹ ਰੋਜ਼ ਦੀਆਂ ਨੇ। ਹਾਂ ਜੀ, ਇਹ ਹਾਂ ਇਹ ਫਿਰ ਦ- ਦੱਸਿਆ ਵੀ ਅਸੀਂ ਸ਼ਹਾਦਤ ਦੇਣ ਨੂੰ ਪਹਿਲਾਂ ਤਿਆਰ ਹਾਂ, ਸਾਡੇ ਪ੍ਰਧਾਨ ਦੀ ਜਾਨ ਬਚਣੀ ਚਾਹੀਦੀ ਹੈ ਤੇ ਸਾਡੀ ਜਿਹੜੀਆਂ ਮੰਗਾਂ ਨੇ ਉਹ ਵੀ ਸਾਡੀਆਂ ਲਾਗੂ ਹੋਣੀ ਚਾਹੀਦੀਆਂ ਨੇ।
ਦੇਖਿਆ ਜਾਵੇ ਤਾਂ ਕੱਲ ਜਦੋਂ ਤੁਸੀਂ ਸ਼ੁਰੂਆਤ ਕੀਤੀ ਹੈ ਤਾਂ ਬਹੁਤ ਫੋਰਸ ਇੱਥੇ ਲਾ ਦਿੱਤੀ ਗਈ ਸੀ ਔਰ ਤੁਸੀਂ ਬਿਲਕੁਲ ਅੱਗੇ ਜਿਹੜੇ ਕਿ ਡਟੇ ਹੋਏ ਸੀ ਸਾਰੇ।
ਨਹੀਂ, ਸਰਕਾਰ ਤਾਂ ਇਹੀ ਕੁਛ ਕਰਦੀ, ਇਹ ਕੋਈ ਬਾਹਰਲੇ ਮੁਲਕ ਦਾ ਅਸੀਂ ਆਏ ਨਹੀਂ ਵੀ ਬਾਹਰਲੇ ਕਿਸੇ ਹੋਰ ਦੇਸ਼ ਤੋਂ ਆਏ ਆ, ਇਸੇ ਦੇਸ਼ ਦੇ ਕਿਸਾਨ ਆ।
ਜੀ ਹਾਂ
ਇਹ ਅ, ਕਿਸਾਨ ਢਿੱਡ ਭਰਦਾ ਲੋਕਾਂ ਦਾ, ਤੇ ਸਾਡੇ ਤੇ ਇੰਨੀਆਂ ਫੋਰਸਾਂ ਲਾ ਕੇ, ਪੁਲਿਸ ਲਾ ਕੇ, ਜਿਵੇਂ ਬਾਹਰਲੇ ਜ- ਅ, ਕਿਤੇ ਕੰਟਰੀਆਂ ਨਾਲ ਕਿਤੇ ਲੜਾਈ ਲੱਗੀ ਹੋਵੇ, ਉਹ ਹਾਲ ਸਾਡੇ ਨਾਲ ਸਰਕਾਰ ਨੇ ਕਰਕੇ। ਸ਼ਰਮ ਨਹੀਂ ਹੈ ਸਰਕਾਰ ਨੂੰ ਵੀ ਆਪਦੇ ਕਿਸਾਨਾਂ ਨਾਲ ਇਹ ਕੁਛ ਕਰੇ? ਆਪਦਾ ਹੱਕ ਮੰਗਦੇ ਆ। ਸਾਡੇ ਕਿਸਾਨ ਗਰੀਬੇ ਰਹੇ ਨੇ, ਕ- ਬਾਪ ਦਾਦਿਆਂ ਤੋਂ ਸਾਡੀ ਖੇਤੀਆਂ ਕਰਦੇ ਆਏ ਆ, ਸਾਡੀ ਗਰੀਬੀ ਨਹੀਂ ਟੁੱਟੀ। ਕਿਉਂ ਨਹੀਂ ਟੁੱਟੀ? ਸਾਡਾ ਹੱਕ ਨਹੀਂ ਮਿਲਿਆ ਸਾਨੂੰ।
ਇੱਕ ਕਿਸਾਨ ਦੀ ਹਾਲਤ ਵੀ ਵਿਗੜ ਗਈ ਸੀ ਕੱਲ।
ਹਾਂ ਜੀ, ਇਹ ਹੋ ਗਏ ਸੀ ਉਦੋਂ, ਪਤਾ ਨਹੀਂ ਦੌਰਾ ਦੂਰੋਂ ਪੈ ਗਏ ਸੀ। ਠੀਕ ਹੈ। ਹੁਣ
ਤੇ ਹੁਣ ਇੱਥੇ ਡਾਕਟਰੀ ਸਹਾਇਤਾ ਦਿੱਤੀ ਜਾ ਰਹੀ ਹੈ, ਮਤਲਬ ਕਿ ਹਰ ਵਕਤ ਚੈੱਕ ਵੀ ਕੀਤਾ ਜਾ ਰਿਹਾ ਹੈ।
ਹਾਂ ਜੀ, ਚੈੱਕ ਕਰਿਆ ਜਾ ਰਿਹਾ ਜੀ, ਕੋਈ ਦਵਾਈ ਨਹੀਂ ਲੈਂਦੇ ਹੈਗੇ। ਮਤਲਬ ਜਿਹੜੀ ਅਸੀਂ ਦਵਾਈ ਖਾਂਦੇ ਸੀ, ਮੈਂ ਸ਼ੂਗਰ ਦੀ ਦਵਾਈ ਖਾਂਦਾ ਸੀ, ਮੇਰੀ ਢੂਹੀ 'ਚ ਪ੍ਰੋਬਲਮ ਹੈ, ਹੁਣ ਬਹੁਤ ਜ਼ਿਆਦਾ ਦਰਦ ਹੈ।
ਕੋਈ ਦਵਾਈ? ਹਾਂ ਹਾਂ
ਜਦੋਂ ਮੈਂ ਇੱਥੋਂ ਉੱਠ ਕੇ ਤੁਰਦਾ, ਮੈਥੋਂ ਅੱਧਾ ਕਿੱਲੇ ਤੱਕ ਸਿੱਧਾ ਨਹੀਂ ਹੋਇਆ ਜਾਂਦਾ।
ਜੀ।
ਪਰ ਮੈਂ ਉਹ ਦਵਾਈ ਵੀ ਛੱਡਤੀ, ਜਿਹੜਾ ਮੈਂ ਕੁਛ ਕੋਈ ਹੋਰ ਜਿਵੇਂ ਮਤਲਬ ਹੁੰਦਾ ਹੈ, ਦਵਾਈ ਤਿੰਨ ਚਾਰ ਤਾਂ ਚਾਰ ਪੰਜ ਗੋਲੀਆਂ ਖਾਂਦੇ ਸੀ, ਸਾਰੀ ਅਸੀਂ ਕੱਲ ਛੱਡਤੀ, ਨਾਲੇ ਅੰਨ ਛੱਡਤਾ, ਨਾਲੇ ਦਵਾਈ ਛੱਡਤੀ।
ਇਦਾਂ ਤਾਂ ਫਿਰ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਹਾਂ ਜੀ। ਸੋ ਦਰਸ਼ਕੋ, ਇੱਧਰ ਤੁਸੀਂ ਦੇਖ ਸਕਦੇ ਹੋ ਬਾਪੂ ਲੰਮੇ ਵੀ ਪਏ ਹੋਏ ਨੇ, ਕਿਉਂਕਿ ਕਈ ਵਾਰ ਬਹਿਣਾ ਵੀ ਮੁਸ਼ਕਲ ਹੋ ਜਾਂਦਾ ਜਾਂ ਫਿਰ ਲੰਮੇ ਪੈ ਕੇ ਜਿਹੜਾ ਕਿ ਗੁਜ਼ਾਰਾ ਇੱਥੇ ਕਰ ਰਹੇ ਨੇ।
ਸਰ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ? ਮਰਨ ਵਰਤ ਤੇ ਬੈਠੇ ਹੋ, ਹੁਣ ਵੀ ਤੁਸੀਂ ਲੰਮੇ ਪੈ ਕੇ ਜਿਹੜਾ ਗੁਜ਼ਾਰਾ ਕਰ ਰਹੇ ਹੋ।
ਅਸੀਂ ਤਾਂ ਇਹ ਸੋਚ ਕੇ ਸਾ- ਵੀ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬਵੰਜਵਾਂ ਦਿਨ ਹੈ ਅੱਜ, ਅਸੀਂ ਇਹ ਸੋਚ ਕੇ ਬੈਠੇ ਹਾਂ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਅਸੀਂ ਆਪਣੀ ਸ਼ਹਾਦਤ ਦੇਵਾਂਗੇ।
ਜੀ, ਹੂੰ ਪਰ ਤੁਹਾਡਾ ਵੀ ਬਾਪੂ ਜੀ ਘਰਦਿਆਂ ਨੇ ਰੋਕਿਆ ਨਹੀਂ ਵੀ ਪਹਿਲਾਂ ਹੀ ਅਸੀਂ ਜਿਹੜਾ ਕਿ ਇੱਥੇ ਧਰਨੇ ਲਾ ਕੇ ਜਿਹੜਾ ਕਿ ਆਪਣਾ ਕਹਿ ਸਕਦੇ ਆ ਕਿ ਬਹੁਤ ਜ਼ਿਆਦਾ ਜਿਹੜਾ ਸਮਾਂ ਆਪਾਂ ਵਿਅਸਤ ਕਰ ਰਹੇ ਹਾਂ, ਤਾਂ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਵੀ ਤੁਸੀਂ ਨਾ ਬੈਠੋ?
ਨਾ, ਕੋਈ ਰੋਕਾ ਨਹੀਂ।
ਸਾਰੇ ਪਰਿਵਾਰ ਨੇ ਸਹਿਮਤੀ ਦਿੱਤੀ?
ਹਾਂ।
ਕੀ ਹੋਇਆ ਬਾਪੂ ਜੀ, ਭਾਵੁਕ ਹੋ ਰਹੇ ਹੋ ਤੁਸੀਂ? ਕੀ ਗੱਲ ਹੋਈ ਬਾਪੂ ਜੀ? ਬਾਪੂ ਜੀ ਕੀ ਹੋਇਆ?
ਨਾ ਜੀ, ਉਹੀ ਭਾਵੁਕ ਹੋ ਜਾਂਦੇ ਨੇ, ਕਿਉਂ ਸਾਡੇ ਪ੍ਰਧਾਨ ਨੂੰ ਬਵੰਜਾ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੂੰ।
ਹਾਂ ਜੀ।
ਇਹ ਕਹਿੰਦੇ ਨੇ ਵੀ ਸਾਡੀ ਸ਼ਹਾਦਤ ਪਹਿਲਾਂ ਹੋਣੀ ਚਾਹੀਦੀ ਹੈ ਸਾਡੇ ਪ੍ਰਧਾਨ ਤੋਂ, ਇਸ ਕਰਕੇ ਇਹ ਪ੍ਰਭਾਵ ਹੋ ਗਏ।
ਬਾਪੂ ਰੋ ਰਹੇ ਨੇ ਔਰ ਜਿਨ੍ਹਾਂ ਨੇ ਬਿਠਾਇਆ ਉਹਨਾਂ ਤੇ ਵੀ ਮਤਲਬ ਕਿ ਗੁੱਸਾ ਆਉਂਦਾ ਜਾਂ ਰੋਸ਼ ਆਉਂਦਾ ਆ ਕਿ
ਨਾ ਜੀ ਨਾ ਜੀ, ਆਪਦੇ ਆਪ ਬੈਠੇ ਨੇ ਜਿੰਨੇ ਵੀ ਬੈਠੇ ਹਾਂ ਅਸੀਂ ਸਾਰੇ, ਕੋਈ ਕਿਸੇ ਦੇ ਹਾਂ ਸਰਕਾਰਾਂ ਦੀਆਂ ਨਾਕਾਮੀਆਂ ਕਾਰਨ ਇੱਥੇ ਬੈਠੇ ਆ।
ਜੀ, ਕਹਿਣ ਤੋਂ ਭਾਵ ਕਿ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਇੱਥੇ ਬਹਿਣਾ ਪਿਆ। ਸੋ ਬਾਪੂ ਤੁਸੀਂ ਦੇਖ ਸਕਦੇ ਹੋ ਪੈਂਹਠ ਸਾਲ ਦੀ ਉਮਰ ਆ ਤੇ ਭੁੱਖੇ ਰਹਿਣਾ ਵੀ ਬੜਾ ਮੁਸ਼ਕਲ ਹੁੰਦਾ ਆ, ਕਿਵੇਂ ਜਿਗਰਾ ਬਣਦਾ ਆ?
ਹਾਂ, ਫਿਰ ਇਹ ਤਾਂ ਇਹ ਤਾਂ ਪਰਮਾਤਮਾ ਸ- ਸਹਿਯੋਗ ਦੇਖ, ਅਕਾਲ ਪੁਰਖ ਦੀ ਮਿਹਰ ਹੈ। ਆਮ ਖਾਸ ਬੰਦਾ ਭੁੱਖਾ ਤਾਂ ਨਹੀਂ ਰਹਿ ਸਕਦਾ।
ਜੀ।
ਇੱਥੇ ਪ੍ਰਧਾਨ ਜੀ ਸਾਡੇ ਬਵੰਜਾ ਦਿਨ ਹੋ ਗਏ, ਹੈਂ।
ਜੀ ਬਿਲਕੁਲ, ਹੋਰ ਬਜ਼ੁਰਗਾਂ ਨਾਲ ਵੀ ਗੱਲ ਕਰਾਂਗੇ ਜੀ।
ਤੇ ਪਰ ਹਾਂ, ਠੀਕ ਹੈ।
ਸੋ ਇੱਧਰ ਵੀ ਆਪਾਂ ਬਜ਼ੁਰਗਾਂ ਨਾਲ ਗੱਲ ਕਰਦੇ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਬੈਠੇ ਜ਼ਿਆਦਾ ਬਜ਼ੁਰਗ ਬੈਠੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਪੂ, ਕਿੰਨੀ ਉਮਰ ਹੈ ਬਾਪੂ ਜੀ?
ਸੱਠ ਸਾਲ ਤੋਂ ਉੱਤੇ ਹੋ ਗਈ ਜੀ।
ਤੇ ਬਾਪੂ ਜੀ, ਮਨ ਦੇ ਵਿੱਚ ਕਿਵੇਂ ਸੋਚ ਕੇ ਤੁਸੀਂ ਵੀ ਮਰਨ ਵਰਤ ਤੇ ਬੈਠੇ ਹੋ?
ਮੈਂ ਪ੍ਰਧਾਨ ਦੇ ਨਾਲ ਰਹਿਣਾ ਜੀ ਹਰ ਵਕਤ, ਤੇ ਫਿਰ ਉਹਦਾ ਜਦੋਂ ਉਹ ਬਹਿ ਗਿਆ ਤੇ ਫਿਰ ਮੈਨੂੰ ਬਹਿਣਾ ਜ਼ਰੂਰੀ ਸੀ।
ਜੀ ਜੀ ਬਾਪੂ ਜੀ, ਭੁੱਖੇ ਰਹਿਣਾ ਵੀ ਬੜਾ ਮੁਸ਼ਕਲ ਹੈ, ਬਜ਼ੁਰਗਾਂ ਨੂੰ ਕਈ ਪ੍ਰੋਬਲਮ ਆ ਜਾਂਦੀਆਂ ਨੇ।
ਹਾਂਜੀ, ਫਿਰ ਉਹ ਕੀ ਕਰੀਏ ਜੀ, ਮਜਬੂਰੀਆਂ ਕਰਨੀਆਂ ਨੇ, ਕੀ ਕਰੀਏ, ਦਸ ਮਿੰਟ ਘਰੇ ਨਾ ਰੋਟੀ ਖਾਈਏ ਤਾਂ ਇੱਕ ਇੱਕੋ ਕਰਦੇ ਬੱਚਿਆਂ ਨੇ ਵੀ ਰੋਟੀ ਨਹੀਂ ਪਕਾਈ, ਉਹ ਨਹੀਂ ਕੀਤਾ, ਫਿਰ ਨਹੀਂ ਸਰਦਾ, ਮਜਬੂਰੀ ਹੈ, ਬਚ ਨਹੀਂ ਸਕਦਾ।
ਹਾਂ ਬਿਲਕੁਲ। ਤੇ ਅੱਜ ਰੋਟੀ ਛੱਡ ਕੇ ਕਿਵੇਂ ਗੁਜ਼ਾਰਾ ਹੋਏਗਾ?
ਬਸ ਐਂ ਹੋ ਜੂਗਾ, ਮਾਲਕ ਦੀ ਕਿਰਪਾ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਉਹਨੇ ਕਿਰਪਾ ਰੱਖਣੀ ਹੈ।
ਜੀ, ਇਹ ਜੋਸ਼ ਕਿਵੇਂ ਆ ਰਿਹਾ ਫਿਰ ਮਨ ਦੇ ਵਿੱਚ?
ਮਨ 'ਚ ਜੋ ਸਭ ਠੀਕ ਹੈ, ਲੜਾਂਗੇ ਜ਼ਰੂਰ, ਸਾਡੇ ਪੁੱਤ ਪੁੱਤਰ ਬਚਾਉਣੇ ਆ, ਉਹ ਬਚਣੇ ਨਹੀਂ ਗੇ।
ਜੀ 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 ਬਿਲਕੁਲ।
ਹਾਂਜੀ।
ਸੋ ਦਰਸ਼ਕੋ, ਹਰ ਇੱਕ ਬਜ਼ੁਰਗ ਦੀ, ਹਰ ਇੱਕ ਕਿਸਾਨ ਦੀ ਇੱਕੋ ਹੀ ਭਾਵਨਾ ਕਿ ਜਗਜੀਤ ਸਿੰਘ ਡੱਲੇਵਾਲ ਜੀ ਜੇ ਮਰਨ ਵਰਤ ਤੇ ਬੈਠੇ ਨੇ ਤਾਂ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇ। ਇਹ ਦ੍ਰਿੜ ਨਿਸ਼ਚਾ ਲੈ ਕੇ ਇੱਥੇ ਬੈਠੇ ਹੋਏ ਨੇ। ਕਿਸੇ ਦਾ ਦਿਲ ਨਹੀਂ ਕਰਦਾ ਸੜਕਾਂ ਤੇ, ਜਿਹੜਾ ਦੇਸ਼ ਦਾ ਢਿੱਡ ਭਰਦਾ ਹੋਵੇ ਉਹ ਅੰਨਦਾਤਾ ਹੀ ਸੜਕਾਂ ਤੇ ਮਰਨ ਵਰਤ ਦੇ ਲਈ ਬੈਠਾ ਹੋਵੇ। ਤੇ ਕਿੰਨੇ ਅਫਸੋਸ ਦੀ ਗੱਲ ਆ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਲਗਾਤਾਰ ਇੱਥੋਂ ਦੀ ਕਵਰੇਜ ਦਿੰਦੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ ਜੀ। ਸੋ ਦੇਖ ਸਕਦੇ ਹੋ ਤੁਸੀਂ, ਵੀਰ ਚੱਲਣ ਦੇ ਲਈ ਅਸਮਰਥ ਨੇ, ਫਿਰ ਵੀ ਇੱਥੇ ਡਟੇ ਹੋਏ ਨੇ। ਕੀ ਕਹਿਣਾ ਚਾਹੋਗੇ, ਅੱਜ ਖਨੌਰੀ ਬਾਰਡਰ ਤੇ ਇੱਕ ਸੌ ਗਿਆਰਾਂ ਕਿਸਾਨਾਂ ਦੇ ਵੱਲੋਂ ਮਰਨ ਵਰਤ ਰੱਖਿਆ ਗਿਆ?
ਉਹਦੇ 'ਚ ਇੱਕ ਤਾਂ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੰਨੀਆਂ ਉਹਨਾਂ ਨੇ ਜਾਨਾਂ ਲੈਣੀਆਂ, ਜਾਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ, ਜਿੰਨੀਆਂ ਚਾਹੁੰਦੇ ਅਸੀਂ ਇਕੱਠੀਆਂ ਵੀ ਦੇਣ ਨੂੰ ਤਿਆਰ ਹਾਂ।
ਹਾਂ ਹਾਂ ਜੀ। ਕੀ ਕੀ ਕਿਸਾਨਾਂ ਦੀ ਜਾਨ ਕੀਮਤੀ ਨਹੀਂ ਹੈਗੀ?
ਹਾਂ, ਪਰ ਸਰਕਾਰ ਲਈ ਤਾਂ ਕੀਮਤੀ ਨਹੀਂ ਹੈਗੀ ਜੀ।
ਹਾਂ,
ਜਦੋਂ ਬਾਰਡਰਾਂ ਤੇ ਲੜਨਾ ਉਦੋਂ ਤਾਂ ਜੈ ਜਵਾਨ, ਤੇ ਜਦੋਂ ਰੋਟੀ ਪਾਣੀ ਚਾਹੀਦਾ ਸੀ ਉਦੋਂ ਜੈ ਕਿਸਾਨ ਸੀ, ਪਰ ਅੱਜ ਉਹੀ ਅੰਨਦਾਤਾ।
ਤੇ ਬਾਰਡਰਾਂ ਤੇ ਵੀ ਤਾਂ ਕਿਸਾਨਾਂ ਦੇ ਹੀ ਪੁੱਤ ਖੜੇ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ
ਤਾਂ ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਡੇ ਸਬਰ ਦਾ ਇਮਤਿਹਾਨ ਨਾ ਲਵੇ।
ਜੀ
ਹੁਣ ਸਾਨੂੰ ਕਿਸੇ ਵੀ ਕਿਸਮ ਦਾ ਜਿਹੜਾ ਕੋਈ ਉਹਨਾਂ ਨੂੰ ਐਂ ਲੱਗਦਾ ਵੀ ਰੋਕਣ ਦੇ ਬਾਵਜੂਦ ਅਸੀਂ ਦਬਾ ਲਾਂਗੇ ਜਾਂ ਝੁਕਾ ਲਾਂਗੇ, ਇਹ ਪੰਜਾਬ, ਪੰਜਾਬੀ ਕੌਮ, ਸਾਡੀ ਕੌਮ ਹੈ ਜਿਹੜੀ ਚੜ੍ਹਦੀ ਕਲਾ ਵਾਲੀ ਕੌਮ ਆ।
ਵੀਰ ਜੀ, ਤੁਹਾਨੂੰ ਕੀ ਹੋ ਗਿਆ ਸੀ? ਤੁਸੀਂ ਮਤਲਬ ਕਿ
ਹਾਂਜੀ, ਇਹ ਨਾ ਜੀ ਮੈਂ ਅੱਠ ਸਾਲ ਦਾ ਸੀ, ਪਹਿਲਾਂ ਤਾਂ ਇੰਜੈਕਸ਼ਨ ਲੱਗ ਗਿਆ ਸੀ, ਬਲੱਡ ਸਰਕਲ ਹੋ ਗਿਆ ਸੀਗਾ ਜੀ ਮੇਰਾ।
ਹੂੰ
ਉਸ ਤੋਂ ਬਾਅਦ ਪੰਜ ਐਕਸੀਡੈਂਟ ਹੋ ਗਏ, ਰੋਡ ਪਲੇਟਾਂ ਪਾਈਆਂ, ਸਕਰੂ ਲੱਗੇ ਹੋਏ ਆ, ਤੇ ਡਾਕਟਰ ਸਾਹਿਬ ਕਹਿੰਦੇ ਸੀ ਵੀ ਪੈਰ ਕੱਟਣਾ ਪਊਗਾ ਜੀ।
ਜ਼ਮੀਰਾਂ ਜਾਗਦੀਆਂ ਨੇ, ਕਹਿੰਦੇ ਜ਼ਮੀਰਾਂ ਜਾਗਦੀਆਂ ਨੇ ਤੇ
ਹਾਂ, ਗੱਲ ਗੱਲ ਸਰੀਰਾਂ ਦੀ ਨਹੀਂ, ਗੱਲ ਜ਼ਮੀਰਾਂ ਦੀ।
ਬਿਲਕੁਲ।
ਤੇ ਇੱਕ ਸਾਡੇ ਕੋਲੇ ਸਾਡੇ ਸੂਬੇਦਾਰ ਸਾਹਿਬ ਬੈਠੇ ਨੇ ਤੇ।
ਬਾਪੂ ਜੀ ਬਿਲਕੁਲ, ਸਾਰੇ ਫੌਜੀ ਬੈਠੇ ਨੇ। ਬਾਪੂ, ਪਹਿਲਾਂ ਬਾਰਡਰਾਂ ਤੇ, ਹੁਣ ਖਨੌਰੀ ਬਾਰਡਰ ਤੇ।
ਦੇਖੋ ਜੀ, ਇਹ ਸੇਵਾ ਕਿਸੇ ਦੇ ਕਰਮਾਂ 'ਚ ਲਿਖੀ ਹੁੰਦੀ ਹੈ।
ਜੀ
ਇਹ ਅਸੀਂ ਤਾਂ ਮੋਦੀ ਨੂੰ ਇਹ ਕਹਿੰਦੇ ਆ ਕਿ ਜੇ ਤੂੰ ਸਿੱਧੀ ਸਾਡੇ ਨਾਲ ਲੜਾਈ ਲੜਨੀ ਹੈ ਤਾਂ ਅਸੀਂ ਇੱਕ ਘੰਟੇ ਦੇ ਵਿੱਚ ਲੜਾਈ ਜਿੱਤ ਸਕਦੇ ਹਾਂ।
ਹਾਂ ਹਾਂ
ਪਰ ਜਿਹੜੇ ਸਾਡੇ ਕਿਸਾਨ ਲੀਡਰ ਆ, ਸਾਡੇ ਜਗਜੀਤ ਸਿੰਘ ਡੱਲੇਵਾਲ ਆ, ਸਾਡੇ ਨੇਤੇ ਆ, ਉਹ ਕਹਿੰਦੇ ਵੀ ਲੜਾਈ ਜਜ਼ਬਾਤਾਂ ਦੀ ਹੈ, ਸਾਡੇ ਹੱਕਾਂ ਦੀ ਲੜਾਈ ਹੈ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ।
ਜੀ ਜੀ, ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਹੈ।
ਅਸੀਂ ਇਸ ਕਰਕੇ ਉਹਨਾਂ ਦੀ ਜੋ ਦਿੱਤੇ ਹੋਏ ਪ੍ਰੋਗਰਾਮ ਆ, ਜੋ ਦਿੱਤੀ ਹੋਈ ਗਾਈਡੈਂਸ ਹੈ, ਉਹਦੇ ਹਿਸਾਬ ਨਾਲ ਚੱਲ ਰਹੇ ਆ।
ਹਾਂ ਹਾਂ ਜੀ
ਪਰ ਜੇ ਸਾਡੇ ਰੱਸੇ ਲਾਹ ਦੇਣ ਤਾਂ ਇਹ ਲੜਾਈ ਤਾਂ ਅਸੀਂ ਘੰਟੇ ਜਿੱਤ ਕੇ ਜਾ ਕੇ ਦਿੱਲੀ ਝੰਡੇ ਗੱਡ ਦਿਆਂਗੇ।
ਹਾਂ
ਪਰ ਨਹੀਂ, ਕਿਉਂਕਿ
ਹੂੰ ਕੱਲ ਤਾਂ ਛਾਉਣੀ ਬਣਾ ਦਿੱਤੀ ਸੀ ਇੱਥੇ, ਮਤਲਬ ਕਿ ਇੰਨਾ ਜ਼ਿਆਦਾ ਪੁਲਿਸ ਫੋਰਸ ਲਾ ਦਿੱਤੀ ਗਈ।
ਛਾਉਣੀ ਵੀ ਇਹ ਦਿੱਤੇ ਸਾਡੇ ਬੱਚੇ ਐ, ਉਹ ਮਜਬੂਰ ਹੈ, ਉਹਨੂੰ ਸਰ ਮੋਦੀ ਮਜਬੂਰ ਕਰ ਰਿਹਾ ਹੈ, ਪਰ ਉਹ ਫੇਰ ਵੀ ਆਪਦੇ ਹੌਸਲੇ 'ਚ, ਆਪਦੀ ਸੋਚ ਦੇ ਨਾਲ ਉਹ ਸਾਡੇ ਕਿਸਾਨ ਵੀਰਾਂ ਨੂੰ ਸਮਝਾਉਂਦੇ ਕਿ ਅਸੀਂ ਤੁਹਾਡੇ ਬੱਚੇ ਆ।
ਹਾਂ ਜੀ ਜੀ
ਉਹ ਆਏ ਸੀਗੇ, ਸਾਡੇ ਕਿਸਾਨਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਸਾਡੀ ਕੋਈ ਲੜਾਈ ਨਹੀਂ, ਨਾ ਸਾਡੀ ਹਰਿਆਣੇ ਨਾਲ ਲੜਾਈ ਹੈ, ਨਾ ਸਾਡੀ ਪੰਜਾਬ ਨਾਲ ਲੜਾਈ, ਸਾਡੀ ਤਾਂ ਦਿੱਲੀ ਦੇ ਤਖਤ ਨਾਲ ਲੜਾਈ ਹੈ, ਜਿਹੜਾ ਅਸੀਂ ਪਹਿਲਾਂ ਉੱਨੀ ਵੀਹ ਵਾਰੀ ਜਿੱਤ ਚੁੱਕੇ ਹਾਂ ਤੇ ਹੁਣ ਵੀ ਅਸੀਂ ਇੱਕੀਵੀਂ ਵਾਰੀ ਵੀ ਅਸੀਂ ਜਿੱਤਾਂਗੇ, ਸ਼ਾਂਤੀਮਈ ਤਰੀਕੇ ਨਾਲ ਜਿੱਤਾਂਗੇ, ਜਿੱਤਾਂਗੇ ਜ਼ਰੂਰ।
ਜੀ ਹਾਂ ਹਾਂ
ਲੜਦੇ ਰਹਿਣਾ ਚਾਹੀਦਾ ਹੈ। ਹਜੇ ਤੱਕ ਇਹੋ ਜਿਹੀਆਂ ਕੋਈ ਵੀ ਲੜਾਈ ਨਹੀਂ ਜਿਹੜੀ ਅਸੀਂ ਨਹੀਂ ਜਿੱਤੇਗੇ। ਪਰ ਅਸ-
ਬਿਲਕੁਲ, ਕੀੜੀ ਤੋਂ ਚਿੜੀ ਤੱਕ ਦੇਸ਼ ਦਾ ਢਿੱਡ ਭਰਦਾ ਕਿਸਾਨ, ਪਰ ਆਪ ਸੜਕਾਂ ਤੇ ਰੁਲ ਰਿਹਾ।
ਦੇਖੋ, ਅੱਜ ਕਿਸਾਨ ਵੀ ਸੜਕਾਂ ਤੇ ਰੁਲ ਰਿਹਾ, ਜਵਾਨ ਵੀ ਸੜਕਾਂ ਤੇ ਰੁਲ ਰਿਹਾ, ਪਰ ਅਸੀਂ ਕਹਿੰਦੇ ਹਾਂ ਵੀ ਹੋ ਸਕਦਾ ਉਹਨੂੰ ਕਿਤੇ ਮੱਤ ਆ ਜੇ, ਮੋਦੀ ਦੇ ਕਿਤੇ ਦਿਮਾਗ ਦਾ ਅਹ, ਜਿਹੜਾ ਕੀੜਾ ਉਹ ਨਿਕਲ ਜੇ, ਕਿਉਂਕਿ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਉੱਤੇ ਉਹਨੇ ਸਾਨੂੰ ਪੰਜਾਬੀਆਂ ਨੂੰ, ਸਾਨੂੰ ਸਿੱਖਾਂ ਨੂੰ ਉਹਨੇ ਭਰਮਾ ਲਿਆ।
ਹਾਂ ਜੀ ਹੂੰ ਹਾਂ
ਉਸ ਟਾਈਮ ਤੋਂ ਉਹਨੇ ਕਹਿਤਾ ਕਿ ਵੀ ਅਸੀਂ ਇਹ ਕਾਨੂੰਨ ਗਲਤ ਸੀ, ਅਸੀਂ ਵਾਪਸ ਲੈ ਲਿਆ। ਅਸੀਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਵਾਲੇ ਦਿਨ ਕੋਈ ਵੀ ਬੰਦਾ ਗੱਲ ਕਹਿ ਦੇ, ਅਸੀਂ ਉਹ ਤੇ ਵਿਸ਼ਵਾਸ ਕਰਦੇ ਹਾਂ।
ਬਿਲਕੁਲ।
ਅਸੀਂ ਉਹ ਵਿਸ਼ਵਾਸ ਕਰਕੇ ਸਾਡਾ ਵਿਸ਼ਵਾਸਘਾਤ ਕਰਤਾ ਮੋਦੀ ਨੇ, ਪਰ ਅਸੀਂ ਲੜਾਈ ਇਹ ਜਾਰੀ ਰੱਖਾਂਗੇ।
ਹੂੰ
ਸਾਡੀਆਂ ਭਾਵਾਂ ਦੀ ਪੀੜ੍ਹੀਆਂ ਦੀਆਂ ਪੀੜ੍ਹੀਆਂ ਕਿਉਂ ਨਾ ਖਤਮ ਹੋ ਜਾਣ, ਇੱਕ ਦਿਨ ਅਸੀਂ ਜ਼ਰੂਰ ਜਿੱਤਾਂਗੇ।
ਜੀ ਬਿਲਕੁਲ।
ਅਹ ਇੱਕ ਨਾ ਜੀ, ਮੈਂ ਜੋ ਸਾਡੇ ਡੱਲੇਵਾਲ ਸਾਹਿਬ ਨੇ ਤੇ ਜਿੰਨੇ ਸਾਡੇ ਇੱਥੇ ਸਾਥੀ ਬੈਠੇ ਆ ਇਹ ਮਰਨ ਵਰਤੇ ਮਰਜੀ ਬੜੇ, ਉਹਨਾਂ ਲਈ ਕੁਝ ਲਾਈਨਾਂ ਸ਼ੇਅਰ ਕਰਨੀਆਂ ਚਾਹੁੰਦਾ ਸੀ।
ਹਾਂ ਜੀ ਬਿਲਕੁਲ।
ਤਕਲੀਫਾਂ ਕਿੰਨੀਆਂ ਝੱਲੀਆਂ ਦਸਤਾਰਾਂ ਨੂੰ ਪਤਾ,
ਹੂੰ
ਤਕਲੀਫਾਂ ਕਿੰਨੀਆਂ ਝੱਲੀਆਂ ਦਸਤਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ। ਸਿਰ ਕਿੰਨੇ ਗਏ ਆਜ਼ਾਦੀ ਲਈ, ਸਿਰ ਕਿੰਨੇ ਗਏ ਆਜ਼ਾਦੀ ਲਈ, ਸਿਰ ਲੱਥ ਯੋਧਿਆਂ ਦੇ, ਜਾਨੋਂ ਗਿਆ ਹੈ ਕੌਣ ਕੌਣ, ਜਾਨੋਂ ਗਿਆ ਹੈ ਕੌਣ ਕੌਣ, ਤਲਵਾਰਾਂ ਨੂੰ ਪਤਾ। ਅੰਨਦਾਤਿਆਂ ਨੂੰ ਮਰਨ ਲਈ, ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ, ਗਿਆਰਾਂ ਇੱਕ ਸੌ ਗਿਆਰਾਂ ਸਾਡੇ ਮਰਜੀ ਬੜੇ ਮਰਨ ਵਰਤੇ ਬੈਠੇ ਆ।
ਬਿਲਕੁਲ।
ਅੰਨਦਾਤਿਆਂ ਨੂੰ ਮਰਨ ਲਈ ਮਜਬੂਰ ਕਿਨ ਕੀਤਾ, ਮਰਨ ਵਰਤ ਤੇ ਬੈਠੇ ਜੋ ਆ ਜ਼ਿਮੀਂਦਾਰਾਂ ਨੂੰ ਪਤਾ, ਤਕਲੀਫਾਂ ਕਿੰਨੀਆਂ ਝੱਲੀਆਂ ਦਸਤਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ।
ਬਹੁਤ ਧੰਨਵਾਦ ਵੀਰ ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਕਿ ਜਜ਼ਬਾਤਾਂ ਦੇ ਨਾਲ ਕਵਿਤਾ ਦੇ ਜ਼ਰੀਏ ਵੀਰ ਨੇ ਇਹਨਾਂ ਕਿਸਾਨਾਂ ਦੇ ਦਰਦ ਨੂੰ ਬਿਆਨ ਕਰ ਦਿੱਤਾ। ਡਾਕਟਰ ਨਾਲ ਵੀ ਗੱਲ ਕਰ ਲਵਾਂਗੇ, ਜੋ ਡਾਕਟਰਾਂ ਦੀ ਤੇ ਟੀਮ ਬੈਠੀ ਹੋਈ ਹੈ, ਕਿ ਇਹ ਅੰਨ ਪਾਣੀ ਛੱਡਣ ਦੇ ਨਾਲ ਕਿਹੜੀਆਂ ਮੁਸ਼ਕਲਾਂ ਆ ਸਕਦੀਆਂ ਨੇ। ਹਰ ਇੱਕ ਬਜ਼ੁਰਗ ਨੂੰ ਕੋਈ ਨਾ ਕੋਈ ਪ੍ਰੋਬਲਮ ਹੀ ਹੈਗੀ ਹੈ। ਵੀਰ, ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਭੈਣ।
ਇੱਕ ਸੌ ਗਿਆਰਾਂ ਕਿਸਾਨ ਇੱਥੇ ਬੈਠ ਗਏ ਨੇ, ਭੁੱਖੇ ਰਹਿਣ ਦੇ ਨਾਲ ਕਿਹੜੀਆਂ-ਕਿਹੜੀਆਂ ਇਹਨਾਂ ਨੂੰ ਮੁਸ਼ਕਲਾਂ ਜਿਹੜੀਆਂ ਉਹ ਆ ਸਕਦੀਆਂ ਨੇ?
ਅਹ ਪਹਿਲਾਂ ਤਾਂ ਭੈਣ ਇਹਨਾਂ ਨੂੰ ਸਾਰਿਆਂ ਨੂੰ ਕੁਛ ਨਾ ਕੁਛ ਨਾ ਕੁਛ ਮੁਸ਼ਕਲਾਂ ਤਾਂ ਜ਼ਰੂਰ ਹੁੰਦੀਆਂ। ਕਿਸੇ ਦੀ ਬੀਪੀ ਦੀ ਗੋਲੀ ਚੱਲਦੀ ਆ, ਕਿਸੇ ਦੀ ਸ਼ੂਗਰ ਦੀ ਚੱਲਦੀ ਹੈ, ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਜੈਨੇਟਿਕਲੀ ਹੁੰਦੀ ਹੈ।
ਜੀ ਬਿਲਕੁਲ ਜੀ ਜੀ
ਉਹ ਜਦੋਂ ਆਪਣੀ ਮੈਡੀਸਨ ਛੱਡ ਦਿੰਦੇ ਆ ਤਾਂ ਆਟੋਮੈਟਿਕਲੀ ਆ ਕਿ ਇੱਕ ਗੱਡੀ ਹੈ, ਗੱਡੀ ਜਿਹੜੀ ਚੱਲ ਰਹੀ ਆ, ਉਸ ਗੱਡੀ ਦਾ ਇੱਕ ਪਹੀਆ ਅਸੀਂ ਜਿਹੜਾ ਉਹਦਾ ਐਕਸਟਰਾ ਪਹੀਆ ਹੁੰਦਾ ਅਸੀਂ ਲਾਹ ਕੇ ਰੱਖ ਲਈਏ ਤਾਂ ਗੱਡੀ ਬਾਹਲੀ ਲੰਮੇ ਅ, ਰਾਹਾਂ ਦੇ ਵਿੱਚ ਨਹੀਂ ਚੱਲੂਗੀ।
ਹਾਂ ਬਿਲਕੁਲ ਜੀ ਬਿਲਕੁਲ
ਉਹ ਚੀਜ਼ ਆ ਇਹਨਾਂ ਨਾਲ ਵੀ ਇਹੀ ਹੋ ਰਿਹਾ ਵੀ ਹੁਣ ਇਹਨਾਂ ਨੇ ਮੈਡੀਸਨ ਛੱਡੀ ਹੋਈ ਆ, ਇਹਨਾਂ ਨੂੰ ਇਹਨਾਂ ਦਾ ਜਿਹੜੇ ਇਹਨਾਂ ਦਾ ਮਸਲ ਮਾਸ ਟੁੱਟਣਾ ਸਟਾਰਟ ਹੋ ਜਾਣਾ ਤਿੰਨ ਚਾਰ ਦਿਨਾਂ ਬਾਅਦ, ਆ ਸੱਤਵੇਂ ਦਿਨ ਬਾਅਦ ਉਹ ਮਤਲਬ ਇਹ ਜ਼ਿਆਦਾ ਪ੍ਰੋਬਲਮ ਆਉਣਗੀਆਂ ਕਿ ਇਹਨਾਂ ਨੂੰ ਸੱਤਵੇਂ ਦਿਨ ਬਾਅਦ ਤਾਂ ਇਲੈਕਟ੍ਰੋਲਾਈਟਸ ਕਿਸੇ ਟਾਈਮ ਵੀ ਇਨਬੈਲੈਂਸ ਹੋ ਗਏ ਔਰ ਕਿਸੇ ਟਾਈਮ ਵੀ ਕਿਸੇ ਨੂੰ ਕਾਰਡੀਅਕ ਅਰੈਸਟ ਹੋ ਸਕਦੀ ਹੈ।
ਜੀ ਜੀ
ਔਰ ਤੀਜੇ ਚੌਥੇ ਦਿਨ ਬਾਅਦ ਇਹਨਾਂ ਦਾ ਜਿੱਦਾਂ ਮਸਲ ਮਾਸ ਟੁੱਟਣਾ ਸਟਾਰਟ ਹੋ ਜਾਂਦਾ, ਜ- ਜ- ਪਹਿਲਾਂ ਪ੍ਰੋਟੀਨ ਯੂਜ਼ ਕਰਦਾ, ਜਿਹੜਾ ਸਾਡੇ ਫੈਟ ਹੁੰਦੀ ਹੈ, ਫੈਟ ਨੂੰ ਯੂਜ਼ ਕਰਦਾ ਐਜ਼ ਏ ਫੂਡ ਖਾਣਾ।
ਜੀ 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 ਹਾਂ
ਘਰ ਦੇ ਵਿੱਚ ਜਦੋਂ ਅੱਗ ਲੱਗ ਜੇ ਨਾ, ਅਸੀਂ ਪਹਿਲਾਂ ਸਭ ਤੋਂ ਜ਼ਰੂਰੀ ਚੀਜ਼ਾਂ ਸੇਵ ਕਰਦੇ ਹਾਂ। ਇਦਾਂ ਹੀ ਸਾਡੀ ਬਾਡੀ ਦਾ ਨਾ ਇੱਕ ਦਿਮਾਗ ਆਪਣਾ, ਇੱਕ ਤਾਂ ਅਸੀਂ ਵਰਤਦੇ ਹਾਂ, ਇੱਕ ਜਿਹਨੂੰ ਸਬਕੌਂਸ਼ੀਅਸ ਮਾਈਂਡ ਕਹਿ ਦਿੰਦੇ ਆ, ਉਹਨੇ ਕੀ ਕੰਮ ਕਰਨਾ, ਜਿਹੜੀਆਂ ਸਾਡੀਆਂ ਜ਼ਰੂਰੀ ਜਿਹੜੇ ਸਾਡੇ ਜ਼ਰੂਰੀ ਆਰਗਨਸ ਨੇ, ਪਹਿਲਾਂ ਬਾਡੀ ਉਹਨਾਂ ਨੂੰ ਸੇਵ ਕਰਦੀ ਆ।
ਹਾਂ
ਉਹਨਾਂ ਨੂੰ ਸੇਵ ਕਰਨ ਲਈ ਬਾਡੀ ਆਪਣੇ ਵਿੱਚੋਂ ਫੈਟ ਨੂੰ ਤੋੜਦੀ ਹੈ, ਫਿਰ ਬਾਡੀ ਨੇ ਪ੍ਰੋਟੀਨ ਤੋੜਨਾ ਸਟਾਰਟ ਕਰਨਾ, ਮਸਲ ਮਾਸ ਤੋੜਨਾ ਸਟਾਰਟ ਕਰਨਾ, ਫਿਰ ਉਹ ਤੋਂ ਬਾਅਦ ਹੱਡੀਆਂ ਤੋੜਨੀਆਂ ਸਟਾਰਟ ਕਰਨੀਆਂ, ਕਿਉਂਕਿ ਸਾਨੂੰ ਜ਼ਰੂਰੀ ਆ ਦਿਮਾਗ, ਸਾਨੂੰ ਜ਼ਰੂਰੀ ਆ ਦਿਲ, ਸਾਨੂੰ ਜ਼ਰੂਰੀ ਆ ਫੇਫੜੇ, ਸਾਨੂੰ ਜ਼ਰੂਰੀ ਆ ਗੁਰਦੇ।
ਹਾਂ ਸਟਾਰਟ ਹੂੰ ਬਿਲਕੁਲ
ਉਹਨਾਂ ਨੂੰ ਸਟੋਰ ਕਰ, ਉਹਨਾਂ ਨੂੰ ਸੇਵ ਕਰਨ ਦਾ ਕੰਮ ਕਰ ਰਹੀ ਹੈ। ਹੁਣ ਜਿੱਦਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਬਹੁਤੇ ਲੋਕਾਂ ਦਾ ਕੁਐਸਚਨ ਹੁੰਦਾ ਕਿ ਉਹ ਹੋਰ ਕਿੰਨਾ ਟਾਈਮ ਜੀ ਪਾਉਣਗੇ।
ਜੀ ਹਾਂ
ਇਹਦੀ ਕੋਈ ਵੀ ਫਿਗਰ ਨਹੀਂ ਆ ਕਿੰਨਾ ਟਾਈਮ ਕਿਹੜਾ ਬੰਦਾ ਜਿੰਦਾ ਜਿੰਦਾ ਰਹਿ ਸਕਦਾ।
ਜੀ ਬਿਲਕੁਲ
ਇਹ ਡਿਪੈਂਡ ਕਰਦਾ ਉਸ ਦੀ ਇੱਕ ਤਾਂ ਮੈਂਟਲ ਸਟੇਬਿਲਿਟੀ ਕਿੰਨੀ ਕੁ ਸਟਰੋਂਗ ਆ, ਮੈਂਟਲੀ ਉਹ ਕਿੰਨਾ ਕੁ ਸਟਰੋਂਗ ਆ, ਉਹ ਡਿਪੈਂਡ ਉਹਦੇ ਤੇ ਡਿਪੈਂਡ ਕਰਦਾ।
ਹਾਂ ਜੀ
ਦੂਜਾ ਡਿਪੈਂਡ ਕਰਦਾ ਕਿ ਉਹਦੀ ਬਾਡੀ ਦੇ ਵਿੱਚ ਜਿਹੜੀ ਫੈਟ ਆ ਜਾਂ ਉਹਦਾ ਪ੍ਰੋਟੀਨ ਆ ਜਾਂ ਉਹਦੀ ਜਿਹੜੇ ਬੋਨਸ ਫੈਟ ਆ ਉਹ ਕਿੰਨੀ ਕੁ ਆ। ਉਹ ਤੋਂ ਬਾਅਦ
ਇਸੇ ਨੂੰ ਦੇਖਦਿਆਂ ਸ਼ਾਇਦ ਮਤਲਬ ਸੁਪਰੀਮ ਕੋਰਟ ਨੇ ਵੀ ਹੁਣ ਤਾਂ ਰਿਪੋਰਟ ਜਿਹੜੀ ਮੰਗੀ ਹੈ ਜਗਜੀਤ ਸਿੰਘ ਡੱਲੇਵਾਲ ਦੀ।
ਤਾਂ ਦੇਖੋ ਭੈਣ, ਇੱਕ ਚੀਜ਼ ਤਾਂ ਸਾਨੂੰ ਮੰਨਣੀ ਪੈਣੀ ਆ ਕਿ ਅਸੀਂ ਉਹਨਾਂ ਦਾ ਅਸੀਂ ਉਹਨਾਂ ਦੇ ਨੇੜੇ ਆ, ਅਸੀਂ ਉਹਨਾਂ ਦਾ ਚੈੱਕਅਪ ਕਰਦੇ ਆ।
ਹਾਂ ਹੂੰ ਬਿਲਕੁਲ ਡੇਲੀ।
ਜੇ ਅਸੀਂ ਕਹਿ ਦਈਏ ਵੀ ਜਿਹੜੀ ਹਾਂ ਜਿਹੜੀ ਉਹ ਸੁਪਰੀਮ ਕੋਰਟ ਜਾਂ ਕੁਛ ਕੋਈ ਵੀ ਕੁਛ ਵੀ ਕਵੇ, ਸਾਨੂੰ ਪਤਾ ਵੀ ਉਹ ਇਨਸਾਨ ਨੇ ਕੁਛ ਨਹੀਂ ਖਾਧਾ।
ਹੂੰ ਬਿਲਕੁਲ
ਜਿੱਦਾਂ ਉਹ ਪਹਿਲੇ ਦਿਨ ਬੈਠਾ ਸੀ, ਉਹਦਾ ਸਤਾਹਠ ਦੇ ਨੇੜੇ ਛਿਆਹਠ ਨੌ ਸੌ weight ਸੀ, ਸੌਰੀ, ਛਿਆਸੀ ਛਿਆਸੀ ਪੁਆਇੰਟ ਨੌਂ ਸੌ ਕੇਜੀ weight ਸੀ ਉਹਦਾ।
ਹੂੰ ਹਾਂ ਹਾਂ ਜੀ
ਬਟ ਜਦੋਂ ਉਹ ਅੱਜ ਉਹਨਾਂ ਨੂੰ ਚੈੱਕ ਕੀਤਾ, ਅੱਜ ਉਹਨਾਂ ਦਾ ਛਿਆਹਠ ਪੁਆਇੰਟ ਚਾਰ ਸੌ ਰਹਿ ਗਿਆ, ਵੀਹ ਕਿਲੋ weight ਉਹਨਾਂ ਦਾ ਟੁੱਟ ਚੁੱਕਿਆ।
ਜੀ, ਮਤਲਬ ਕਿ ਵੀ
ਸੋ ਉਹਨਾਂ ਦਾ ਕੀਟੋਨ ਬਾਡੀ ਬਹੁਤ ਬਹੁਤ ਖਰਾਬ ਆ ਰਿਹਾ ਇਸ ਟਾਈਮ, ਛੇ ਪੁਆਇੰਟ ਤੋਂ ਪਲੱਸ ਆ ਰਿਹਾ, ਜੋ ਕਿ ਪੁਆਇੰਟ ਦੋ ਛੇ ਚਾਹੀਦਾ, ਪੁਆਇੰਟ ਦੋ ਸੱਤ ਚਾਹੀਦਾ ਸੌਰੀ।
ਹਾਂ ਹਾਂ
ਉਹ ਚੀਜ਼ਾਂ ਅਸੀਂ ਦੇਖ ਰਹੇ ਹਾਂ ਵੀ ਉਹ ਉਹ ਪਲ ਪਲ ਕਰਕੇ ਸਾਡੇ ਸਾਹਮਣੇ ਮਰ ਰਹੇ ਆ। ਔਰ ਇਸ ਟਾਈਮ ਬਾਡੀ ਉਹਨਾਂ ਦੀ ਉਸ ਅੰਗਾਂ ਨੂੰ ਸੇਵ ਕਰਦੀ ਹੋਈ ਆਪਣਾ ਸਾਰੀ ਬਾਡੀ ਦੇ ਜਿੱਦਾਂ ਬੋਨਸ ਦਾ ਹੁਣ ਐਜ਼ ਏ ਫੂਡ ਯੂਜ਼ ਕਰ ਰਹੀ ਆ, ਹੱਡੀਆਂ ਦਾ ਜਿਹਦੇ ਵਿੱਚ ਪ੍ਰੋਟੀਨ ਆ ਉਹਨਾਂ ਨੂੰ ਐਜ਼ ਏ ਫੂਡ ਯੂਜ਼ ਕਰ ਰਹੀ ਆ। ਉਹਨਾਂ ਨੂੰ ਕਿਸੇ ਟਾਈਮ ਵੀ, ਰੱਬ ਨਾ ਕਰੇ ਇਦਾਂ ਦੀ ਕੋਈ ਨਿਊਜ਼ ਆਵੇ, ਸਾਨੂੰ ਜਦੋਂ ਇਧਰੋਂ ਕੋਈ ਬਾਜ ਵੱਜਦੀ ਆ, ਸਾਨੂੰ ਹਮੇਸ਼ਾ ਇਹ ਰਹਿੰਦਾ ਵੀ ਕਿਤੇ ਉਧਰ ਕੁਝ ਹੋ ਨਾ ਜਾਵੇ।
ਹਾਂ ਜੀ।
ਸੋ ਇਹ ਚੀਜ਼ ਹੋਈ ਪਈ।
ਹੁਣ ਇੱਧਰ ਵੀ ਇੱਕ ਸੌ ਗਿਆਰਾਂ ਕਿਸਾਨਾਂ ਦੀ ਜ਼ਿੰਮੇਵਾਰੀ ਪੈ ਗਈ ਆ, ਇਹਨਾਂ ਨੂੰ ਵੀ ਹੁਣ ਇੱਧਰ ਆ ਕੇ ਚੈੱਕਅਪ ਕਰਨਾ ਪਏਗਾ।
ਦੋ ਟੀਮਾਂ ਨੇ, ਇੱਕ ਟੀਮ ਉੱਥੇ ਕੰਮ ਕਰਦੀ ਪਈ ਆ ਔਰ ਇੱਕ ਟੀਮ ਸਾਡੀ ਇੱਥੇ ਆ ਪਰਮਾਨੈਂਟ ਹੈ।
ਜੀ ਜੀ, ਪਰਮਾਨੈਂਟ ਹੀ ਚੈੱਕਅਪ ਕੀਤਾ ਜਾ ਰਿਹਾ।
ਸਾਡੀ ਟਰਾਲੀ ਖੜੀ ਆ, ਅਸੀਂ ਇੱਥੇ ਹੀ ਰਹਿੰਦੇ ਆ। ਮੈਂ ਹੋ ਗਿਆ, ਚਾਰ ਪੰਜ ਮੁੰਡੇ ਅਸੀਂ ਹੋਰ ਹੋ ਗਏ, ਅਸੀਂ ਕੰਟੀਨਿਊਸਲੀ ਇੱਥੇ ਰਵਾਂਗੇ। ਉਹ ਤੋਂ ਬਾਅਦ ਸਾਡੀ ਟੀਮ ਵੀ ਐਕਸਪੈਂਡ ਹੋ ਰਹੀ ਆ, ਅਸੀਂ ਹੋਰ ਮੁੰਡੇ ਵੀ ਸਾਡੇ ਵੋਲੰਟੀਅਰ ਆ ਰਹੇ ਨੇ, ਅਸੀਂ ਕੰਟੀਨਿਊਸਲੀ ਇਹਨਾਂ ਦਾ ਚੈੱਕਅਪ ਕਰਦੇ ਰਵਾਂਗੇ। ਪਰਮਾਤਮਾ ਅੱਗੇ ਇੱਕ ਹੀ ਚੀਜ਼ ਦੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਿੰਨੇ ਵੀ ਇੱਥੇ ਬਜ਼ੁਰਗ ਜਾਂ ਜਿੰਨੇ ਵੀ ਨੌਜਵਾਨ ਇੱਥੇ ਬੈਠੇ ਨੇ, ਜ਼ਿਆਦਾ ਬਜ਼ੁਰਗ ਹੀ ਬੈਠੇ ਨੇ, ਸੋ ਅਸੀਂ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੀ, ਪਰਮਾਤਮਾ ਇਹ ਜਿਹਾ ਕੋਈ ਸਮਾਂ ਬਣਾ ਉਹਨਾਂ ਲੋਕਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪਵੇ ਤੇ ਸਾਡੇ ਕਾਨੂੰਨਾਂ ਦੀ ਜੋ ਸਾਡੀਆਂ ਜੋ ਸਾਡੀਆਂ ਹਕੀਕੀ ਮੰਗਾਂ ਨੇ ਉਹਨਾਂ ਨੂੰ ਪੂਰਾ ਕਰਨ, ਅਸੀਂ ਇਹਨਾਂ ਨੂੰ ਹੱਸਦੇ ਖੇਡਦੇ ਆਪਣੇ ਘਰਾਂ 'ਚ ਲੈ ਕੇ ਜਾਈਏ।
ਜ਼ਿਆਦਾਤਰ ਬਜ਼ੁਰਗ ਹੀ ਬੈਠੇ ਨੇ। ਜੀ ਬਿਲਕੁਲ, ਹਾਂ ਬਿਲਕੁਲ। ਸੋ ਇਹੀ ਆਸ ਦੇਖੋ ਡਾਕਟਰ ਸਾਹਿਬ ਤੇ ਡਾਕਟਰ ਦੀ ਟੀਮ ਵੀ ਕਰਦੀ ਆ। ਦਰਸ਼ਕੋ, ਬੜਾ ਔਖਾ ਹੁੰਦਾ ਆ ਸੰਘਰਸ਼ ਲੜਨਾ। ਹੁਣ ਇੱਕ ਸੌ ਗਿਆਰਾਂ ਕਿਸਾਨ ਵੀ ਮਰਨ ਵਰਤ ਤੇ ਬੈਠੇ ਨੇ। ਇਹਨਾਂ ਬਜ਼ੁਰਗਾਂ ਨੂੰ ਕਈ ਪ੍ਰੋਬਲਮਾਂ ਨੇ, ਕੋਈ ਬੀਪੀ, ਕਿਸੇ ਦਾ ਬੀਪੀ ਵੱਧਦਾ, ਕਿਸੇ ਦਾ ਘਟਦਾ, ਕਿਸੇ ਨੂੰ ਸ਼ੂਗਰ, ਪਰ ਗੋਲੀਆਂ ਦਵਾਈਆਂ ਛੱਡ ਕੇ ਮਰਨ ਵਰਤ ਤੇ ਬੈਠੇ ਨੇ। ਕਹਿੰਦੇ ਜੇ ਰੋਟੀ ਨਹੀਂ ਖਾਣੀ ਤਾਂ ਦਵਾਈਆਂ ਵੀ ਨਹੀਂ ਖਾਣਾ। ਪਰਮਾਤਮਾ ਹੀ ਇਹਨਾਂ ਦੀ ਰੱਖਿਆ ਜਿਹੜੀ ਕਰੇ। ਸੋ ਇਹ ਕਿਸਾਨ ਡਟੇ ਹੋਏ ਨੇ, ਜਜ਼ਬੇ ਦੇ ਨਾਲ ਡਟੇ ਹੋਏ ਨੇ। ਕਹਿੰਦੇ ਨੇ ਕਿ ਜਾਂ ਤਾਂ ਮੰਗਾਂ ਪੂਰੀਆਂ ਹੋਣਗੀਆਂ ਜਾਂ ਸਾਡੀਆਂ ਸ਼ਹਾਦਤਾਂ ਹੋਣਗੀਆਂ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।